Passport ਮਿਲ ਗਿਆ ਇਟਲੀ ਦਾ। ਗੁਰਦੁਆਰਾ ਸਾਹਿਬ ਸ਼ੁਕਰਾਨਾ ਕਰਨਾ ਬਣਦਾ।
ਚਾਲ ਸਵੀਟ ਸੈਂਟਰ, ਬਹੁਤ ਹੀ ਵਧੀਆ ਮਠਿਆਈ ਮਿਲਦੀ ਹੈ ਇਹਨਾਂ ਤੋਂ।
ਬਾਪੂ ਜੀ ਦੀ ਲੱਗਦੀ ਆ ਸਟਾਲ। ਇੱਥੋਂ ਆਪਣੀਆਂ ਸਾਰੀਆਂ ਇੰਡੀਅਨ ਜਿਹੜੀਆਂ ਸਬਜ਼ੀਆਂ ਉਹ ਮਿਲ ਜਾਂਦੀਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਚੱਲੇ ਹਾਂ ਗੁਰਦੁਆਰਾ ਸਾਹਿਬ।
ਅੱਜ ਅਸੀਂ ਚੱਲੇ ਹਾਂ ਗੁਰਦੁਆਰਾ ਸਾਹਿਬ ਦਰਸ਼ਨ ਕਰਨ। ਵੈਸੇ ਅੱਜ ਅਸੀਂ ਗੁਰਦੁਆਰਾ ਸਾਹਿਬ ਤਾਂ ਚੱਲੇ ਹਾਂ ਕਿਉਂਕਿ ਅਸੀਂ ਕਰਨਾ ਅੱਜ ਸ਼ੁਕਰਾਨਾ। ਜਿਵੇਂ ਤੁਹਾਨੂੰ ਪਤਾ ਹੈ, ਗੁਰਸਾਹਿਬ ਸਿੰਘ ਨੂੰ ਔਰ ਗੁਰਸਾਹਿਬ ਦੇ ਪਾਪਾ ਨੂੰ ਪਾਸਪੋਰਟ ਮਿਲ ਗਿਆ ਇਟਲੀ ਦਾ। ਸਭ ਤੋਂ ਪਹਿਲਾਂ ਗੁਰਦੁਆਰਾ ਸਾਹਿਬ ਸ਼ੁਕਰਾਨਾ ਕਰਨਾ ਬਣਦਾ। ਅੱਜ ਮੌਸਮ ਵੀ ਹੈ ਜਿਹੜਾ ਵਧੀਆ ਹੋਇਆ ਵਾ, ਹਨਾ ਗੁਰਸਾਹਿਬ? ਨਹੀਂ ਤਾਂ ਇੱਥੇ ਗਰਮੀ ਬਹੁਤ ਜ਼ਿਆਦਾ ਹੋ ਗਈ ਸੀ। ਹੁਣ 3-4 ਦਿਨ ਹੋ ਗਏ ਲਗਾਤਾਰ ਮੀਂਹ ਪੈਂਦੇ ਨੂੰ। ਮੀਂਹ ਪੈਣ ਕਰਕੇ ਜਿਹੜਾ ਟੈਂਪਰੇਚਰ ਆ ਉਹ ਲੋ ਹੋ ਗਿਆ। ਗੁਰਸਾਹਿਬ ਦੇ ਪਾਪਾ ਆਉਣੇ ਵਾਲੇ ਆ ਕੰਮ ਤੋਂ, ਫਿਰ ਆਪਾਂ ਚੱਲਦੇ ਆ। ਤੁਸੀਂ ਵੀ ਸਾਡੇ ਨਾਲ ਦਰਸ਼ਨ ਕਰੋ, ਅਸੀਂ ਵੀ ਕਰਨ ਚੱਲੇ ਆ। ਠੀਕ ਆ ਗੁਰਸਾਹਿਬ?
ਠੀਕ ਆ, ਹੁਣ ਮੈਂ ਮਿਲਦਾ ਤੁਹਾਨੂੰ ਗੱਡੀ 'ਚ। ਤੁਹਾਨੂੰ ਇੱਕ ਮੈਂ ਸਰਪ੍ਰਾਈਜ਼ ਦੇਣ ਲੱਗਿਆ ਬਹੁਤ ਬੜਾ। ਆਹ ਦੇਖੋ, ਅੱਜ ਮਾਮਾ ਵੀ ਆਇਆ ਹੋਇਆ, ਦੇਖੋ। ਇਹ ਨਹੀਂ
ਅੱਜ ਗੁਰਸਾਹਿਬ ਨੂੰ ਮਿਲ ਗਿਆ ਸਰਪ੍ਰਾਈਜ਼, ਭਰਾ ਵੀ ਚੱਲਿਆ ਨਾਲ।
ਮੈਚਿੰਗ ਮੈਚਿੰਗ ਹੋਈ ਹੋਈ ਆ।
ਮਿਲ ਗਿਆ ਅੱਜ, ਹੈ ਲਵੀ?
ਹੋਰ, ਹੋਰ, ਹੋਰ।
ਸਾਨੂੰ ਤਾਂ ਪਤਾ ਨਹੀਂ ਸੀ ਜਾਣਾ। ਚਲੋ ਵਧੀਆ।
ਅਚਾਨਕ ਹੀ ਪਲਾਨ ਬਣਿਆ, ਮੈਂ ਕਿਹਾ ਚੱਲਦਾ ਮੈਂ ਵੀ, ਚਲੋ।
ਹਾਂ, ਚੱਲ ਵਧੀਆ, ਦਰਸ਼ਨ ਹੋ ਜੂਗੇ। ਚੱਲ ਚੱਲੀਏ ਗੁਰਸਾਹਿਬ ਫਿਰ।
ਮੇਰੀ ਮੈਚਿੰਗ ਮੈਚਿੰਗ ਹੋਈ ਹੋਈ ਆ ਮਾਮੇ ਨਾਲ।
ਸਾਰੇ ਬੋਲੋ। ਨਾਮ ਧਿਆਏ ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ, ਮੇਰੇ ਪ੍ਰੀਤਮਾ।
ਆਪਾਂ ਨੇ ਮਠਿਆਈ ਲੈ ਲਈ, ਹੁਣ ਚੱਲਦੇ ਹਾਂ ਜੀ ਗੁਰੂ ਘਰ, ਕਰਦੇ ਹਾਂ ਜਾ ਕੇ ਦਰਸ਼ਨ।
ਇਹ ਆ ਚਾਲ ਸਵੀਟ ਸੈਂਟਰ, ਬਹੁਤ ਹੀ ਵਧੀਆ ਮਠਿਆਈ ਮਿਲਦੀ ਹੈ ਇਹਨਾਂ ਤੋਂ। ਚਲੋ, ਚੱਲਦੇ ਹਾਂ ਹੁਣ।
ਸਬਜ਼ੀਆਂ ਲੈਣੀਆਂ, ਗੁਰਸਾਹਿਬ ਨੇ ਆਪਣੀ ਫੇਵਰੇਟ ਲਈ ਹੈ ਭਿੰਡੀ ਇੰਡੀਅਨ ਮਾਰਕੀਟ ਤੋਂ।
ਮੈਂ ਬੜਾ ਹੋ ਗਿਆ।
ਇੱਧਰ ਬਾਪੂ ਜੀ ਦੀ ਲੱਗਦੀ ਆ ਸਟਾਲ। ਇੱਥੋਂ ਆਪਣੀਆਂ ਸਾਰੀਆਂ ਇੰਡੀਅਨ ਜਿਹੜੀਆਂ ਸਬਜ਼ੀਆਂ ਉਹ ਮਿਲ ਜਾਂਦੀਆਂ ਮਾਰਕੀਟ ਚੋਂ।
ਵਧੀਆ ਸਬਜ਼ੀਆਂ, ਸਭ ਕੁਝ ਵਧੀਆ, ਮਤਲਬ ਵਧੀਆ ਲੱਗਦਾ।
ਚਲੋ ਹੁਣ ਚੱਲੀਏ।
ਹੁਣ ਆਪਾਂ ਚੱਲਦੇ ਆਂ, ਮਜ਼ਾ ਆ ਗਿਆ। ਹੁਣ ਆਪਾਂ ਚੱਲਦੇ ਆਂ, ਮੱਥਾ ਟੇਕਦੇ ਆਂ, ਲੰਗਰ ਪਾਣੀ ਛਕਦੇ ਆਂ। ਮੈਂ ਤਾਂ ਹੋਪ ਕਰ ਰਿਹਾ ਭਿੰਡੀ ਹੋਵੇ ਲੰਗਰ 'ਚ, ਫਿਰ ਤਾਂ ਹੋਰ ਨਜ਼ਾਰਾ ਆ ਜਾਊਗਾ। ਨਹੀਂ ਤਾਂ ਵੈਸੇ ਜਿਹੜੀ ਮਰਜ਼ੀ ਸਬਜ਼ੀ ਹੋਵੇ ਲੰਗਰ 'ਚ ਤਾਂ ਵਧੀਆ ਹੀ ਹੁੰਦੀ ਹੈ। ਠੰਡਾ ਪਾਣੀ ਹੈਗਾ ਜੀ।
ਜਿਉ ਪਰਵਾਰ ਪਤੰਗ ਦਾ ਦੀਪਕ ਬਾਰ ਨ ਹੋਰ ਸੁਜਾਣੀ, ਜਿਉ ਜਲ ਕਵਲ ਪਿਆਰ ਹੈ, ਭਵਰ ਕਵਲ ਕੁਲ ਪ੍ਰੀਤ ਵਖਾਣੀ।
ਪਿੰਕ।
ਹੁਣ ਆ ਗਏ ਆਪਾਂ ਲੀਡਲ ਮਾਰਕੀਟ, ਗੁਰਦੁਆਰਾ ਸਾਹਿਬ ਬਹੁਤ ਸੋਹਣੇ ਦਰਸ਼ਨ ਹੋਏ। ਹੁਣ ਥੋੜਾ ਬਹੁਤਾ ਗਰੋਸਰੀ ਦਾ ਲੈ ਲਈਏ ਸਮਾਨ। ਚਲੋ, ਹਰਨਾਜ ਕੌਰ ਆਈ ਵੀ ਸ਼ਾਪਿੰਗ ਕਰਨ। ਅੱਜ ਸਾਡੇ ਬੰਦੇ ਖਾਸੇ ਆਏ ਵੇ ਆ, ਹੈਂ। ਸਾਰੇ ਮਾਰਕੀਟ 'ਚ ਵੜ ਗਏ ਅੱਜ, ਰੌਣਕਾਂ ਲੱਗੀਆਂ ਵੀਆਂ।
ਅੱਜ ਰੌਣਕਾਂ ਲੱਗੀਆਂ।
ਹਰਨਾਜ ਨੇ ਕੀ ਖਰੀਦਣਾ ਹਰਨਾਜ?
ਗਾਇਸ, ਮੈਂ ਸਾਰਾ ਸਮਾਨ ਲੈ ਲਿਆ, ਹੁਣ ਗੱਡੀ 'ਚ ਰੱਖ ਰਹੇ ਆ। ਹੁਣ ਚੱਲेंगे ਇੰਡੀਅਨ ਦੁਕਾਨ ਤੇ। ਮੈਂ ਆਪਣੇ ਫੇਵਰਟ ਇੰਡੀਅਨ ਲੇਜ਼ ਲਊਂਗਾ। ਮੈਂ ਬਹੁਤ ਤਰਸਦਾ ਕਿਉਂਕਿ ਮੈਨੂੰ ਇੰਨੇ ਸਵਾਦ ਲੱਗਦੇ ਆ ਨਾ, ਬੈਸਟ ਲੈ ਜਾਂਦੇ ਨੇ।
ਠੀਕ ਆ, ਲੈ ਲਈ। ਇੰਡੀਆ ਵਾਲੇ ਜਰਾ ਸਵਾਦ ਲੱਗਦੇ ਆ। ਉਹ ਕਾਹਤੇ?
ਕਿਉਂਕਿ ਮਸਾਲਾ ਖਤਰਨਾਕ।
ਇੰਡੀਆ ਵਾਲੇ ਨੂਣ ਮਿਰਚ ਮਸਾਲਾ ਹੁੰਦਾ ਨਹੀਂ, ਇੱਥੇ ਵਾਲਿਆਂ 'ਚ ਘੱਟ ਨਮਕ ਹੁੰਦਾ ਹੈ।
ਹਾਂ, ਇੱਥੇ ਤਾਂ ਬਹੁਤ ਘੱਟ ਹੈ। ਇੰਡੀਆ ਦਾ ਜਿਹੜਾ ਨਮਕ ਵਾਲੇ ਲੇਜ ਨਹੀਂ ਹੁੰਦੇ ਇਕੱਲੇ ਯੈਲੋ ਲੇਜ਼, ਉਹ ਵੀ ਸਵਾਦ ਹੁੰਦੇ ਆ ਇੱਥੇ ਦੇ। ਇੱਥੇ ਤਾਂ ਨੂਣ ਵੀ ਘੱਟ ਪਾਉਂਦੇ ਆ, ਸਵਾਦ ਘੱਟ ਆ।
ਚੱਲ ਠੀਕ ਆ, ਲੈ ਲਈ ਫਿਰ ਉੱਥੇ।
ਬਸ ਇੱਕ ਲੇਜ ਵਧੀਆ ਲੱਗਦੇ ਆ ਇੱਥੇ ਦੇ, ਪ੍ਰਿੰਕਲਸ ਜਿਹੜੇ ਹੁੰਦੇ ਨੀ ਔਰੇਂਜ ਜੇ ਬਲੂ ਉੱਪਰ ਹੁੰਦਾ, ਉਹ ਵਾਲੇ ਸਵਾਦ ਲੱਗਦੇ ਆ ਬਸ। ਉਹਦਾ ਮਸਾਲਾ ਵਧੀਆ, ਹੋਰ ਸਾਰੇ ਮੈਨੂੰ ਨਹੀਂ ਵਧੀਆ।
ਬੱਦਲ ਹੋ ਗਏ ਹੁਣ, ਮੌਸਮ ਵਧੀਆ ਹੋ ਗਿਆ, ਠੰਡਾ ਹੋ ਗਿਆ ਮੌਸਮ। ਮੀਂਹ ਦੱਸਿਆ ਵਾ ਦੁਪਹਿਰ ਤੋਂ ਬਾਅਦ।
ਗਾਇਸ, ਮੈਂ ਆਇਆ ਤਾਂ ਅੱਜ ਪੰਜਾਬੀ ਮਾਰਕੀਟ, ਤੁਹਾਨੂੰ ਪਹਿਲਾਂ ਵੀ ਦੱਸਿਆ ਤਾਂ ਜਾਉਂਗੇ। ਇੰਡੀਅਨ ਲੇਜ ਲੈ ਲਏ, ਲੇਜ ਤਾਂ ਨਹੀਂ ਲਏ, ਕੁਰਕੁਰੇ ਲਏ ਆ ਵੈਸੇ।
ਲੇਜ਼ ਲੈ ਲਏ, ਮੀਂਹ ਆ ਗਿਆ, ਮੀਂਹ ਵੀ ਆ ਗਿਆ, ਹੁਣ ਚੱਲੀਏ ਆਪਾਂ।
ਮੀਂਹ ਆ ਗਿਆ। ਚਲੋ ਹੁਣ ਮੈਂ ਵੀਡੀਓ ਐਂਡ ਕਰ ਦਿੰਦਾ। ਗਾਇਸ, ਜੇ ਤੁਹਾਨੂੰ ਆਹ ਵੀਡੀਓ ਵਧੀਆ ਲੱਗੀ ਫਿਰ ਸਾਡੇ ਚੈਨਲ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ। ਬੜੀ ਮੀਂਹ ਦੀ ਬੂੰਦਾਂ ਲੈ ਲੈਂਦੇ ਆ ਅੱਜ ਮਾਰਕੀਟ ਲਾ ਕੇ। Bye bye.